ਆਦਿ ਕਰਨਾ, ਪੁਰਸ਼ ਅਟਲ ਅਨੂਪ। ਕਿਰਪਾ ਕਰਤੇ ਦਿਆਲ ਜੀ, ਕਾਟੇ ਬੰਧਨ ਕਰੂਪ। ਸਾਹਿਬ ਕੀ ਸਤ ਸੁਣ, ਦਾਸ ਕਰ ਨਿਜ ਰੂਪ। ਸਚ ਨਾਮ ਕੋ ਸਿਮਰ ਕਰ, ਜੀਵ ਭਏ ਤਤਰੂਪ। ਰਵਿਦਾਸ ਕਹੇ ਭਜ ਨਾਮ ਕੋ, ਪਾਵੈ ਸ਼ੁੱਧ ਸਭ ਰੂਪ। ਗੁਰ ਕੀ ਮੂਰਤ ਮਨ ਵਿਖੈ, ਧਰੋ ਸੋ ਹਰ ਦਮ ਧਿਆਨ। ਨਾਮ ਦਾਨ ਇਸ਼ਨਾਨ ਕਰ, ਦੁਆਰੇ ਪਾਵੈ ਮਾਨ। ਮੰਤਰ ਜਪ ਗੁਰ ਹਿਰਦੇ ਮੈਂ, ਮਿਲੇ ਸੋ ਨਿਹਚਲ ਗਿਆਨ। ਭੂਖ ਪਿਆਸ ਨਾ ਉਤਰੈ ਨਾਮ ਬਿਨਾ ਭਗਵਾਨ। ਸਤਿਗੁਰ ਸੋ ਨਹੀਂ ਪਾਵੈ ਜੋ ਦਿਲ ਮਹਿ ਸੁਆਨ। ਮਨ ਸੱਚਾ ਕਿਤ ਬਿਧ ਬਿਉ ਕਰ ਹੈ ਕਿਆ ਬਿਆਨ। ਝੂਠਾ ਪਾਲਨ ਪਾਲਤੇ, ਕਹੋ ਕੈਸੇ ਕਲਿਆਣ। ਆਗਿਆ ਗੁਰ ਕੀ ਚਿਤ ਧਰ, ਕਹਿ ਰਵਿਦਾਸ ਬਿਖਾਨ। ਕਰ ਇਕਾਗਰ ਬਿਰਤ ਕੋ ਸਿਮਰੇ ਨਿਤ ਕਰਤਾਰ। ਸਾਹਿਬ ਕੀ ਸਭ ਰੀਤ ਕਾ ਕੌਣ ਕਥੇ ਵਿਸਤਾਰ। ਤਿਸ ਕੀ ਕੁਦਰਤ ਅਤਿ ਬੜੀ ਜਾਣੈ ਕੌਣ ਵਿਚਾਰ। ਸਦ ਗੁਣ ਨਿਤ ਹਿਰਦੇ ਬਸੇ ਮਿਲਸੇ ਠੌਰ ਅਪਾਰ। ਗੁਰ ਕੀ ਲਖੋ ਦਿਆਲਤਾ ਸਤਿਗੁਰ ਕੀ ਅਬਸਾਰ। ਕਹਿ ਰਵਿਦਾਸ ਭਗਵਾਨੇ ਦਾਸ ਦੀਏ ਜਗ ਤਾਰ। ਪ੍ਰਥਮੇ ਸਤ ਸਭ ਰੂਪ ਦਾ ਭੈ ਅਵਿਨਾਸ਼ੀ ਆਪ। ਮਧੇ ਵਿਆਪਕ ਪੂਰਾ ਤਿਸ ਕੋ ਤੂੰ ਮਨ ਜਾਪ। ਅੰਤ ਸਮੇਂ ਮੇ ਰਹੋਗੇ ਨਿਰੰਕਾਰ ਪ੍ਰਤਾਪ।
ਮਨ ਬਾਣੀ ਕਰ ਕੇ ਭਜੇ, ਮੁੰਚਿਤ ਕਿਲਵਿਸ਼ ਪਾਪ। ਦਾਤਾ ਕਰਤਾ ਆਪੈ ਧਰਤ ਆਕਾਸ਼ ਵਿਆਪ। ਮਹਿਮਾ ਬਹੁਤ ਬੇਅੰਤ ਸਤਿਗੁਰ ਤੇ ਹੋਏ ਥਾਪ। ਸੋਹੰਗ ਨਾਮ ਕੀ ਧੁਨ ਲਗੀ, ਦਿਲ ਕੇ ਅੰਦਰ ਆਪ। ਕਹਿ ਰਵਿਦਾਸ ਵਿਚਾਰ ਕੈ, ਜਾਣੋ ਗੁਰ ਪ੍ਰਤਾਪ। ਜਾਪ ਜਪੋ ਤੁਮ ਨਾਮ ਕਾ, ਕਰ ਸਤਿਗੁਰ ਕੀ ਸੇਵ। ਗਾਵਤ ਹਿਰਦੈ ਨਾਮ ਕੈ, ਭੋਜਤ ਨਿਜ ਗੁਰਦੇਵ। ਨਾਮ ਸਤੇ ਸੰਸਾਰ ਮੈਂ ਪਦਾਰਥ ਝੂਠ ਜਨੇਵ। ਦੁਬਿਧਾ ਅੰਤਰ ਕੀ ਤਜੇ ਨਿਤ ਸਤ ਸੰਗ ਕਰੇਵ। ਆਚਾਰ ਧਰੋ ਗੁਰ ਰੀਤ ਕੈ, ਮੰਗਲ ਨਿਤ ਵਦੇਵ। ਕਹਿ ਰਵਿਦਾਸ ਵਿਚਾਰ ਕੈ, ਸਾਹਿਬ ਦੇਵਨ ਦੇਵ। ਅੰਤਰ ਕਰ ਗਾਵੇ ਸਦਾ, ਹਿਰਦੇ ਕਰ ਭਰਪੂਰ। ਖੋਟੇ ਕਰਮ ਤਿਆਗਦੀ, ਪਾਪ ਭਏ ਸਭ ਦੂਰ। ਕਾ ਗੁਰੂ ਦਸੰਤੋ ਵਿਕਾਰ ਨ ਕਰੋ ਪੂਰ। ਦੇਵ ਦੇ ਤੁਝ ਕੋ ਦਈ, ਪ੍ਰਤਖਸ਼ ਜਾਣ ਜਰੂਰ। ਕਥਨਾ ਕਥੇ ਨਾ ਹਰ ਮਿਲੈ, ਪਾਵੇ ਖੋਜਣ ਨੂਰ। ਕਹਿ ਰਵਿਦਾਸ ਵਿਚਾਰ ਕੈ ਰਹੋ ਭਗਵਾਨ ਹਜ਼ੂਰ। ਦੇਵਨ ਵਾਲਾ ਦੇਤੈ ਤਿਸ ਕੀ ਕਰਮਨ ਆਸ। ਸਰਬ ਜੁਗੀ ਪ੍ਰਤਿਪਾਲਿਆ ਤੇਰੀ ਮਿਟੀ ਨਾ ਖਾਸ਼। ਅੰਤਰ ਜਾਮੀ ਜਨਤਾ ਲੇਖੇ ਸਾਧ ਗਰਾਸ। ਆਗਿਆ ਗੁਰ ਕੀ ਚਿਤ ਧਰ, ਸਾਧਨ ਕੋ ਰਖ ਪਾਸ। ਬਖਸ਼ਣ ਹਾਰਾ ਬਖਸ਼ਜੇ, ਪ੍ਰਭ ਕਾ ਹੋਏ ਦਾਸ। ਪਾਸ਼ਣ ਕਰ ਗੁਰ ਨਾਮ ਕੋ।
ਅੰਤਰ ਰਖ ਪਿਆਸ। ਅੰਮ੍ਰਿਤ ਵੇਲਾ ਨਾਮ ਸਤ, ਚਾਰ ਜੁਗੋਂ ਮੈਂ ਬਾਸ। ਸਤ ਸੰਤੋਖ ਤਾਰਨ ਤਰੋ, ਕਹਿ ਮੈਂ ਰਵਿਦਾਸ। ਤਨ ਮਨ ਧਨ ਅਰਪਣ ਕਰੋ, ਬਾਣੀ ਜਪ ਹਰ ਮੀਤ। ਸਤ ਸੰਗਤ ਕਰ ਸੰਤ ਕੀ, ਦੁਸ਼ਟ ਤਿਆਗ ਪੁਨੀਤ। ਸਵਾਸ ਸਵਾਸ ਸਿਮਰਨ ਕਰੋ, ਜਨਮ ਅਮੋਲਕ ਜੀਤ। ਸੋਹੰਗ ਨਾਮ ਕੇ ਭਜਨ ਸੇ, ਦੂਰ ਹੋਏ ਪਰਪੀਤ। ਤੂੰ ਹੀ ਤੂੰ ਹੀ ਰਟਤਾ ਰਹੇ, ਔਰ ਨ ਲਾਵੇ ਚੀਤ। ਮਾਨ ਭਏ ਜਿਨ ਸੇਵਿਆ, ਪ੍ਰਭ ਸੋ ਪਾਏ ਪ੍ਰੀਤ। ਨਾਮ ਨਿਸ਼ਾਨ ਪ੍ਰਾਪਤੇ, ਜੋ ਗਾਵਤ ਹਰ ਕੇ ਗੀਤ। ਰਵਿਦਾਸ ਕਹੇ ਸਤ ਸੰਗ ਮੈਂ, ਅਵੇ ਪਦ ਸਤਿਗੁਰ ਦੇਤਾ। ਗੁਰਮੁਖ ਸੇਤੀ ਪ੍ਰੀਤ ਰਖ, ਕੋ ਕਰਮ ਸੇ ਮਨ ਬੰਦ। ਸਤ ਗੋਬਿੰਦ ਗੋਪਾਲ ਗੁਰ, ਔਰ ਅਵਣ ਜਨ ਸੰਬੰਧ। ਅੰਧੇਰ ਮਧਿ ਉਦਰ ਜਗਤ ਮੈਂ, ਪ੍ਰਕਾਸ਼ ਬਿਨ ਗੁਰ ਚੰਦ। ਨਿਤ ਪੜੇਨ ਗੁਰਮੁਖ ਸਤ, ਜਾਣਤ ਭਏ ਸਰਬ ਸੰਦ। ਗੁਰ ਹੀ ਤਾਰੇ ਰੂਪ ਸਭ, ਖੇਲੇ ਖੇਲ ਆਨੰਦ। ਜਨ ਰਵਿਦਾਸ ਪੁਕਾਰਤੇ, ਜਪੋ ਓੰਗ ਕਰ ਬੰਦ। ਸਰਬ ਹੀ ਸਾਹਿਬ ਏਕ ਹੈ, ਦੂਸਰ ਕੌਣ ਕਹੈ। ਮੁਕਤ ਨਾ ਪਾਵੈ ਭਜਨ ਬਿਨ, ਜੋ ਉਤਮ ਆਪ ਸਦਾਏ। ਠਾਕਰ ਨਦਰ ਨ ਆਵਈ, ਕਬਹੁ ਨ ਲੇਖੇ ਲਏ। ਜੋ ਚਾਹੇ ਕਲਿਆਣ ਕੋ ਸਤਿਗੁਰ ਲੈ ਮਨਾਏ। ਗੁਣਵੰਤਿਆ ਸੰਗ ਗੁਣ ਵਸੇ, ਜੋ ਤੂੰ ਧਿਆਨ ਲਗਾਏ। ਰਵਿਦਾਸ ਕਹੇ ਸੰਸਾਰ ਮੈਂ ਬਹੁਰ ਨ ਜਨਮੇ ਥਏ। ਨਾਮ ਧਿਆਵੇ ਦੇ ਮੁਨ ਕਰਤਾ ਪੁਰਖ ਅਗੰਮ। ਸੀਸ ਦਾਨ ਕਰ ਹਰ ਮਿਲੇ ਤੂੰ ਨਾ ਜਾਣ ਸੈਮ। ਠਾਕੁਰ ਸਦਾ ਸਮੀਪੈ ਤਿਸ ਬਿਨ ਨਿਬਲ ਆਰ। ਗੁਰੂ ਗੋਪਾਲ ਤੇ ਤੂੰ ਮਨ ਆਪਣਾ ਕਰ ਪਾਰ। ਬੰਧਨ ਕੌਣ ਛੁਡਾਵਸੀ ਕੀਏ ਬਿਨਾ ਮਨ ਧਰਮ। ਕਾਟੇ ਗੋਬਿੰਦ ਜਨਮ ਮਰਨ ਦੂਰ ਹੋਏ ਸਭ ਭਰਮ। ਸਾਹਿਬ ਦੀਨ ਦਿਆਲ ਸਦਾ ਸੋਈ ਮਨੋ ਪੁਕਾਰ। ਕਹਿ ਰਵਿਦਾਸ ਪ੍ਰੀਤਰ ਮਨ ਮੇ ਰਾਖ ਵਿਚਾਰ। ਤਿਸ ਜੇਵਡ ਦਾਤਾ ਨਾਇਕੋ ਗੁਰ ਅਪਰੰਪਰ ਸੋਏ। ਗੁਰ ਬਿਨ ਸੁਰਤ ਨਾ ਸਤਿ ਹੈ ਪਰਮ ਤਕੇ ਸਭ ਲੋਏ। ਦੇਵ ਨਾਥ ਔਰ ਸਿੱਧ ਸਰਬ ਗੁਰ ਮਾਨੇ ਤੇ ਹੋਏ। ਧਰਤੀ ਵਿਓਮ ਵਿਚਾਰਿਆ ਤਿਤੇ ਭਿੰਨ ਨ ਕੋਏ। ਪਤਾਲ ਪੁਰੀਜੈ ਕਰ ਕਨ ਕਜ ਮਜ ਬੀਜੈ। ਦਾਨਾ ਦਾਤਾ ਸ਼ੀਲਵੰਤ ਉਪਕਾਰੀ ਜਗ ਹੋਏ। ਇੰਦਰ ਬ੍ਰਹਮਾ ਮੇਸ਼ ਗਣ ਪਵਨ ਬਸੰਤਰ ਭਏ। ਇਹ ਸਭ ਅਪਰੇ ਕੀਟ ਸਮ ਲਖੇ ਨ ਸਾਹਿਬ ਜੋਏ। ਕਹਿ ਰਵਿਦਾਸ ਉਪਕਾਰ ਕਰ ਪਰਮ ਪਿਤ ਮਨ ਖੋਏ। 68 ਤੀਰਥ ਪੁਨ ਹੋਵਤ ਜੋ ਤਜ ਜਾਗ। ਧਿਆਨ ਧਰੋ ਪ੍ਰਭ ਭਜਨ ਮੈਂ ਤਉ ਹੋਵੈ ਬੜ ਭਾਗ। ਮਨ ਕਾ ਮਣਕਾ ਵਿਲੈ ਬਿਰਤੀ ਕਾ ਕਰਤਾਗ। ਸ਼ਰਵਣ ਕਰਕੇ ਪਿਓ ਇਹ ਜਗਤ ਸਗਰੋ ਬਾਗ। ਸਾਹਿਬ ਕੇ ਸਤਸੰਗ ਮੇ ਰਹੋ ਮਨ ਸਦ ਹੀ ਲਾਗ।
ਜਨ ਰਵਿਦਾਸ ਸੋਹੰ ਗੁਣ ਭਜ, ਮਨ ਮਤ ਆਪਣੇ ਤਿਆਗ, ਗੁਣੋ ਕਾ ਹੋਵੇ ਸਾਗਰਾ। ਧਿਆਏ ਨਿਰੰਜਨ ਨਾਮ, ਨਾਮ ਗੁਰ ਕਾ ਵਤਾ। ਤੇਰੇ ਆਵੇ ਕਾਮ ਕਰਤਾ ਚਿਤ ਨ ਆਵੇ, ਭੂਲ ਗਿਆ ਤੂੰ ਨਾਮ। ਪ੍ਰਭ ਕਾ ਸਿਮਰਨ ਛੋਡ ਕੈ ਖੋਟੇ ਕਰਤਾ ਕਾਮ। ਔਗੁਣ ਤੇਰੇ ਦੂਰੋ ਪਰਤੋ ਗੁਰ ਕੀ ਸ਼ਾਮ। ਆਠ ਪਹਿਰ ਭਗਵਾਨ ਭਜ ਨਿਕਟ ਨ ਆਵੈ ਜਾਮ। ਸਾਸ ਸਾਸ ਮਨ ਭਜਨ ਕਰੋ ਸਿਮਰੋ ਸ੍ਰੀ ਗੁਰੂ ਨਾਮ। ਰਵਿਦਾਸ ਕਹੇ ਗੁਰ ਸ਼ਰਨ ਮੈਂ ਪਾਵੈ ਸੁਖ ਬਿਸਰਾਮ। ਗੁਰਦੇਵ ਦੁਆਰੇ ਤੇਰਾ ਮਾਨੋ ਨਿਤ ਆਸਣ ਕਰੇ ਨਿਹਾਲ। ਜਹਾਂ ਬੈਠੇ ਤਾ ਸੋਭ ਕਬਹੁ ਨਾ ਹੋਏ ਬਿਹਾਲ। ਗੁਰਮੁਖ ਕੀ ਰੀਤ ਤਰੋ ਗੁਰਮੁਖ ਕੀ ਚਲੋ ਚਾਲ। ਏਕ ਧਿਆਨਾ ਏਕ ਮੈਂ ਕਰ ਤੂੰ ਇਹ ਸੰਭਾਲ। ਕਾਰਨ ਕਰਤੇ ਅੰਤ ਨਾ ਤਿਸ ਕੀ ਪ੍ਰੀਤ ਨਿਹਾਲ। ਪੂਰਾ ਸਤਿਗੁਰ ਮਿਲਤੈ ਪ੍ਰਾਪਤ ਹੋਵੇ ਕਾਲ। ਵਸਤੂ ਨਾਮ ਪ੍ਰਭ ਦੇ ਹਿਰਦੈ ਕਲ ਤਾਲ। ਸ਼ੋਭਾ ਪਾਵੈ ਤੇ ਮੈਂ ਕਹਿ ਰਵਿਦਾਸ ਵਿਚਾਲ। ਕੁਦਰਤ ਕੌਣ ਵਿਚਾਰੈ ਕੋਈ ਨ ਜਾਣੇ ਪਿਤ। ਸਰਬੀ ਸ਼ਕਤੀਮਾਨ ਗੁਰ ਭੋਲੇ ਮਨ ਲੈ ਚਿਤ। ਗੁਰ ਬਿਨ ਆਦਿ ਆਤਮੈ ਤੀਨੋ ਤਾਪ ਜਰਿਤ। ਗੁਰੂ ਗੋਬਿੰਦ ਪ੍ਰਤਾਪ ਸੇ ਹੋਤ ਜਸ ਸਰਬਜਿਤ। ਨਾਮ ਲਿਅੰਗ ਜੰਗੈ ਪਾਪਾ ਮੂਲ ਰਿਤ। ਜਨ ਰਵਿਦਾਸ ਅਧੀਨੋ ਕਰੋ ਸੁਆਮੀ ਏਤ। ਤਿਸ ਬਿਨ ਦੂਸਰ ਅਵਰ ਨਾ ਨਿਰੰਕਾਰ ਕੋ ਦੇਖਾ। ਅਮਰ ਅਜਰ ਭਰਪੂਰ ਗੁਰ ਘਟ ਘਟ ਮਹਿ ਸੁਲੇਖਾ। ਨਿਰੰਕਾਰ ਸਦ ਜੀਵ ਸਾਹਿਬ ਸਰਬ ਵਿਸ਼ੇਸ਼। ਸ਼ਰਧਾ ਸੇ ਪ੍ਰੀਤਮ ਮਿਲੈ ਪਾਵਤ ਜ਼ਰ ਵੀ ਪੇਖ ਤਾਪ ਤਪੇ ਮਨ ਮਰ ਕੈ। ਹੋਤ ਜਾਤੈ ਜੀਵ ਉਦਾਸ ਰਹੇ ਸੰਸਾਰ ਮੈਂ, ਬਹੁ ਬੇਅੰਤ ਜੀਵ। ਆਤਮ ਦੇਰ ਬਸਾਇਆ, ਹਿਰਦੇ ਮੇ ਕਰ ਵਾਸ। ਜਗ ਮੈਂ ਆਇਆ ਸਬਲ ਹੈ, ਕਹਿਤ ਪਇਓ ਰਵਿਦਾਸ। ਨਾਮ ਤਨੀ ਕਾ ਸਤਦਾ ਗੁਰਦੇਵ ਰਖ ਮਨ ਟੇਕ। ਅੰਤਰ ਤਰੇ ਧਿਆਨ ਤੋਂ ਭਰਤੇ ਕੋ ਕਰ ਏਕ। ਅੰਤ ਕਰਨ ਸੁਧਾਰ ਕੇ ਸੋ ਅੰਗ ਮਨ ਕਰੋ ਪਾਠ। ਸਤਿਗੁਰ ਕੀ ਦਰਗਾਹ ਮੈਂ ਸੁੰਦਰ ਹੋਵੈ ਠਾਠ। ਗੁਰ ਕੀ ਕਿਆ ਉਪਮਾ ਕਥੋ ਅਦਭੁਤ ਲੀਲਾ ਰੀਤ। ਪ੍ਰੇਮ ਵਿਛੋੜਾ ਨਾ ਜਰੇ ਮੀਨ ਸਮਾਨ ਹੈ ਪ੍ਰੀਤ। ਓ ਅੰਗ ਕੋ ਅੰਗ ਧਿਆਨ ਧਰ ਸੋ ਅੰਗ ਭੇਦ ਵਿਚਾਰ। ਤਤ ਰੋਗ ਹੋਇ ਜਨਮ ਨਾ ਕਹਿ ਰਵਿਦਾਸ ਆਚਾਰ। ਦੁਰਮਤ ਕਾ ਤਿਆਗਨ ਕਰੋ ਲੇਹੁ ਗੁਰਮਤਿ ਖੋਜ। ਖੋਟਨ ਕੀ ਸੰਗਤ ਤਜੋ ਕਿਉ ਸਿਰ ਪਰ ਉਠੋ ਬੋਝ। ਗੁਰ ਸ਼ਰਨ ਮੈਂ ਮਨ ਲਾਗੈ ਛੂਟੇ ਮਾਇਆ ਬੰਦ। ਆਗੇ ਮੁਸ਼ਕਿਲ ਨਾ ਬਣੇ ਹੋਏ ਨਾਮ ਸੰਬੰਧ। ਝੂਠ ਬੋਲ ਝੂਠਾ ਬਣੇ ਝੂਠ ਤਿਆਗੋ ਗੈਲ। ਜਨ ਰਵਿਦਾਸ ਵਿਚਾਰਿਆ ਗਲੇ ਗਲੇ ਕਰ ਸੈਲ। ਭਗਵਾਨ ਆਤਮ ਦੇਵ ਕਾ ਕਰੋ ਮਨ ਆਪਣੇ ਜਪ। ਨਾਮ ਵਡਾਈ ਮਨਨ ਕਰ ਸਭ ਤਾਪਨ ਸਿਰ ਤਾਪ। ਗਤ ਰੀਤ ਨਾ ਕਹਿ ਸਕੋ ਜੋ ਮਾਨੇ ਗੁਰਵਾਕ। ਕਾਗਜ ਮਿਲੇ ਨਾ ਪ੍ਰੇਮ ਕੋ, ਕਲਮ ਲਿਖੇ ਨਹੀਂ ਸਾਖ। ਬੈਠ ਵਿਚਾਰੋ ਮਨ ਵਿਖੇ ਸਤਿਗੁਰ ਧਿਆਨ ਲਗਾਏ। ਸੰਗਤ ਕਾ ਬਲ ਪਾਵੈ ਪਾਪ ਨਿਰੰਚਕ ਲਏ। ਬਾਣੀ ਰਟੋ ਗੁਰ ਗੁਰ ਸਦਾ ਅੰਤਰ ਲਹਿ ਸੁਖ ਬਾਸ। ਮਰੰਗ ਪਾਵਤ ਲਾਭੋ ਕਹਿਤ ਸਤੇ ਰਵਿਦਾਸ। ਜੀਭਾ ਕਾਂਤੇ ਮਨ ਕਰੋ ਸਾਨ ਚੜਾਵੋ ਤੇਜ। ਸੱਚਖੰਡ ਮੈਂ ਜਾ ਮਿਲੇ ਸਤਿਗੁਰ ਦੇਵੇ ਭੇਜ। ਧਰਮ ਸਾਥ ਸੰਬੰਧ ਜੋ ਕੁਲ ਤਾਰਨ ਕੀ ਚਾਲ।
ਪ੍ਰਾਤ ਕਮਾਈ ਆਪਣੀ ਪਾਏ ਮੁਸ਼ਕਤ ਘਾਲ। ਮੁਕਤ ਦੁਆਰਾ ਪਾਵੈ ਚਿੰਤਨ ਨਾਮ ਬੀਜੈ ਗੁਰਦੇਵ ਕੀ ਰੀਤ ਲਖ। ਸਤਿਗੁਰ ਜਾਣ ਲੀਜੈ ਜੋਨ ਜੋਨ ਪਰਮਤ ਨਹੀਂ। ਮੰਨਣ ਕੇ ਸੰਗ ਸਾਥ ਜਨ ਰਵਿਦਾਸ ਪੁਕਾਰਤੇ ਸਾਹਿਬ ਕੀਨੀ ਦਾਤ। ਵਿਰਾਗ ਵਿਵੇਕ ਨਦੀ ਗਜਾ ਸੰਦਮ ਤਤ ਤਵਨ ਸਾਧਨ ਬਨੇ ਮੁਨਿਵਰ ਮਤ ਦੇਰ। ਕਥਨੇ ਮਾਤਰ ਨਾ ਮਿਲੈ ਸੋਧਣ ਕਰੋ ਸਰੀਰ। ਮਨ ਇੰਦਰੀਆਂ ਮਲ ਕਰ ਪਰੇ ਤਸਮੈ ਕੈ ਆਪ। ਅੰਤ ਸ਼ਿਕਨ ਵੇਸ਼ਦ ਨਹੀਂ ਲਾਗਤ ਸਰਵੇ ਪਾਪ। ਪਾਪੀ ਕਰਮ ਕਮਾਵਨਾ ਸੋ ਸਤ ਸੰਗ ਮੈਂ ਨਾਸ਼। ਕਲ ਕੇ ਦੋਸ਼ ਸਭ ਦੂਰੋ ਕਥਨ ਕਰੇ ਰਵਿਦਾਸ। ਆਪਣਾ ਬੀਜ ਤੂੰ ਆਪੇ ਖਾਵਤ ਹੈ ਬਹੁ ਬਾਰ। ਤੇਰਾ ਹੀ ਤੁਝ ਸੌਂਪਦਾ ਭੈ ਦਾਤਾ ਕਰਤਾਰ। ਜੋ ਗੁਰ ਸ਼ਨੇ ਪਰਤੈ ਤਿਲ ਬਰ ਬੇਅੰਤ। ਸ਼ੋਭਾ ਪਾਵੈ ਲੋਕ ਮੈਂ ਕਹਿਤ ਮੁਨੀ ਜਨ ਸੰਤ। ਨਰਕਣ ਕੇ ਅਧਿਕਾਰ ਕੋ ਸ਼ੀਘਰ ਮਨ ਦੇ ਤਿਆਗ। ਭਜਨ ਕਰੋ ਭਗਵਾਨ ਕਾ ਮਿਲੇ ਰਵਿਦਾਸ ਬੈਰਾਗ। ਗੁਣ ਆਵੈ ਗੁਣ ਉਚਾਰੈ ਗੁਣ ਮੈਂ ਰਹੇ ਸਮਾਏ। ਗੋਬਿੰਦ ਗੁਰੂ ਗੋਪਾਲ ਗੁਰੂ ਕਰਤਾ ਪੁਰਖ ਬਸਾਏ। ਭਗਵਾਨ ਭਜਨ ਮੈਂ ਸੁਖ ਸਦਾ ਹੋਰੈ ਸੁਖ ਨਾ ਕਾਏ। ਕਰ ਵਿਸ਼ਵਾਸ ਮਨ ਆਪਣੇ ਸਤਿਗੁਰ ਚਰਨੀ ਧਾਏ। ਸਤ ਸੁੰਦਰ ਅਤਿ ਅਗੰਮ ਅਪਾਰਾ ਖੇਲ ਸਾਹਿਬ ਕਾ ਸਭ ਸੇ ਨਿਆਰਾ। ਨਿਰਮਲ ਆਤਮ ਸਰੂਪ ਲਖ ਸਰੀਰ ਹੋਇ ਮੋਹਿਤਾ। ਸੱਚ ਖੰਡ ਮੈਂ ਜਾ ਬਸੇ ਕਹਿ ਰਵਿਦਾਸ ਤੂੰ ਮੀਤਾ। ਨਰੈਣ ਰੰਗ ਕਰ ਜਗ ਧਾਰੇ ਰੂਪ ਅਜੈਬ। ਦੀਨ ਦਿਆਲ ਕਿਰਪਾਲ ਪ੍ਰਭੂ ਤਨ ਸਿਰਜਣਹਾਰ ਤੂੰ ਸਾਹਿਬ। ਸੁਣ ਸੁਣ ਕੇ ਉਪਮਾ ਬਨੇ ਕਵੀ ਗ੍ਰੰਥ ਕੁਰਾਨ ਕਾਜੀ ਮੁੱਲਾ ਕਹਤ ਹੈ, ਆਪ ਆਪਣੀ ਸਭ ਮਾਨ। ਭੇਜ ਬੰਦ ਜੋਗੀ ਜਤੀ ਲਖੇ ਨ ਸੋ ਅਣਜਾਣ। ਆਪ ਉਤਪਤ ਪ੍ਰਪੰਚ ਕਰ ਆਪ ਕਰਤ ਬਿਆਨ। ਘੜੀ ਮਹੂਰਤ ਜਾਣਤੇ ਵੈ ਅਪਰੰਪਰ ਦੇਵ। ਦੇਵ ਦਨੁਜ ਮਨੁਸ ਵੀ ਲਾਗੈ ਤਿਸ ਕੀ ਸੇਵ। ਅਮਰ ਪਹਿਚਾਨੇ ਗੁਰ ਕਾ ਸੋ ਦਾਸ ਜਾਣੈ ਨਿਜ ਬੇਵ। ਜਨ ਰਵਿਦਾਸ ਵਿਚਾਰਿਆ ਸੁਖ ਪਾਵਤ ਨਿਤ ਸੇਵ। ਨਾਮ ਤੇ ਆਵੈ ਸਦ ਪਏ ਜਪਨ ਜਪ ਬਹੁ ਬਾਰ। ਸਤਿਗੁਰ ਕੇ ਸੰਗ ਲਾਗ ਕਰ ਲੋਹਾ ਹੋਵੈ ਪਾਰ। ਗੁਰੂ ਗੋਪਾਲ ਜਹਾਜ ਜੁਗ ਗੁਰ ਮਨਸਾ ਪੂਰਨ ਹਾਰ। ਸਾਹਿਬ ਕੀ ਉਪਮਾ ਬਨੋ ਮੁਖ ਸੇ ਲਖ ਲਖ ਵਾਰ। ਮਿੱਤਰ ਤੇਰਾ ਔਰ ਨਹੀਂ ਕੋ ਤੂੰ ਦੇਖੀ ਨਦਰ ਪਸਾਰ। ਨਦਰੀ ਨਦਰ ਸੁਧਾਰ ਮਨ ਕਹਿ ਰਵਿਦਾਸ ਵਿਚਾਰ। ਵਰਣਨ ਕਰਕੇ ਕੋ ਕਹੇ ਜਗ ਪਾਲਕ ਪਰਸ਼ੰਸ। ਅੰਤਰ ਕਰੋ ਮਿਲਾਪ ਗੁਰੂ ਸ਼ੁਭ ਗੁਣ ਕੀ ਬਸੇ ਬੰਤ। ਸਤਿਗੁਰ ਕੇ ਉਪਦੇਸ਼ ਕਰ ਨਿਰਮਲ ਹੋਵੇ ਅੰਤ। ਦਾਤਾ ਸਭ ਗੁਣ ਬੜਾਇ ਕਿਰਤ ਨ ਮੇਟੇ ਕੋਇ। ਬ੍ਰਹਮ ਬਕਤਾ ਵਰਣਨ ਕੋ ਕਰਕੇ ਕੋ ਕਹੇ ਜਗ ਪਾਲਕ ਪ੍ਰਚੰਤ। ਅੰਤਰ ਕਰੋ ਮਿਲਾਪ ਗੁਰ। ਦਾਤਾ ਸਭ ਗੁਣ ਬੜਾਇ ਕਿਰਤ ਨ ਮੇਟੇ ਕੋਇ। ਸਮੁੰਦਰ ਸਾਗਰ ਸੇ ਜੀ ਤਰੇ ਕਿਰਪਾ ਕਰਤਾ ਸੋਏ। ਵੇਦ ਕਤੇ ਸ਼ਾਸਤਰ ਕਤੇ ਤਿਸ ਬਿਨ ਅਵਰ ਨ ਕੋਏ।